ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਰਾਮਪਾਲ ਜੀ।
ਰਾਮਪਾਲ ਜੀ, ਕਿਹੜਾ ਪਿੰਡ ਹੈਗਾ ਆਪਣਾ?
ਲਿਆਲ ਜੀ।
ਕੀ ਗੱਲਬਾਤ ਹੋਈ ਹੈ, ਮਕਾਨ ਤੁਹਾਡਾ ਕੱਚਾ ਡਿੱਗ ਗਿਆ?
ਮਕਾਨ ਡਿੱਗ ਗਿਆ ਜੀ, ਇਹ ਸੁ- ਸੁੱਤਾ ਸੀ ਤਾਂ ਆਪਣਾ ਬਾਹਰ ਨਿਕਲੇ ਆ ਤੇ ਨਾਲ ਡਿੱਗ ਪਿਆ ਜੀ। ਹਰ ਇੱਕ ਦੀ ਮਦਦ ਕੇ ਕਰਾਈ ਕੀਤੀ ਕ- ਕ- ਕਹਿ- ਕਹਿਣ ਤੋਂ ਤੇ ਕੋਈ ਨਹੀਂ ਆਇਆ ਜੀ। ਸਰਪੰਚ ਕੋਲ ਵੀ ਗਏ, ਸਾਰੇ ਕੋਲ ਗਿਆ, ਕੋਈ ਨਹੀਂ ਆਇਆ ਜੀ।
ਕਿੰਨੀ ਦੇਰ ਹੋ ਗਿਆ ਮਕਾਨ ਤੁਹਾਡਾ ਕੱਚਾ ਸੀ?
ਇਹ ਹੋ ਗਏ ਤੀਹ ਸਾਲ ਤੋਂ ਉੱਤੇ ਹੀ ਹੋ ਗਏ ਜੀ।
ਪਰ ਸਰਕਾਰ ਕਹਿ ਰਹੀ ਹੈ ਕਿ ਆਪਾਂ ਲੋਕਾਂ ਨੂੰ, ਗਰੀਬਾਂ ਨੂੰ ਕੱਚੇ ਮਕਾਨ ਜਿਹੜੇ ਪੱਕੇ ਕਰਕੇ ਦੇ ਰਹੇ ਹਾਂ।
ਹਾਂਜੀ।
ਕੀ ਤੁਹਾਡੀ ਕਿਸੇ ਨੇ ਮਦਦ ਕੀਤੀ?
ਕੁਛ ਨਹੀਂ ਕੀਤੀ ਜੀ, ਕਿਸੇ ਨੇ ਮਦਦ ਨਹੀਂ ਕੀਤੀ ਜੀ।
ਫਿਰ ਕਿੱਦਾਂ ਗੁਜ਼ਾਰਾ, ਕੀ ਕੰਮ ਕੀ ਕਰਦੇ ਹੋ?
ਕੰਮ ਜੀ ਦਿਹਾੜੀ ਦਾ ਪਾਈ ਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਕੰਮ ਦਿਹਾੜੀ ਦਾ ਪਾਈ ਜੀ। ਮੰਗ ਇਹ ਕਰਨਾ ਜੀ, ਮਕਾਨ ਮੇਰਾ ਬ- ਬਣਨਾ ਚਾਹੀਦਾ ਜੀ।
ਭਾਈ, ਕੀ ਨਾਂ ਹੈਗਾ ਆਪਣਾ?
ਮੇਰਾ ਨਾਂ ਸਕੁੰਤਲਾ ਹੈ।
ਤੇ ਕਿਹੜਾ ਪਿੰਡ ਹੈਗਾ?
ਲਿਆਲ।
ਮਕਾਨ ਤੁਹਾਡਾ ਡਿੱਗ ਗਿਆ, ਕੀ ਕਾਰਨ ਬਣਿਆ ਤੇ ਕਦੋਂ ਦਾ ਕੱਚਾ ਸੀਗਾ?
ਇਹ ਤੀਹ ਕੁ ਸਾਲ ਹੋਈ ਆ ਸਾਲ ਉਹਨਾਂ ਮਦਦ ਨਹੀਂ ਕੀਤੀ ਨਾ। ਕੀ ਆਏ ਵੋਟ ਮੰਗਣ ਜੀ, ਲਿਖੀਏ ਲਈ ਜਾਂਦੇ, ਫੋਟੋ ਖਿੱਚੀਏ ਲਈ ਜਾਂਦੇ, ਕੋਣਾ ਮਦਦ ਨਹੀਂ ਕੀਤੀ ਨਾ, ਸੁਣੀ ਨਹੀਂ ਕੋਣਾ ਹੈਗਾ।
ਡਿੱਗਣ ਦਾ ਕੀ ਕਾਰਨ ਬਣਿਆ ਕੀ?
ਮਕਾਨ ਟੁੱਟ ਗਈ, ਬਰਖਾ ਹੀ ਬਰਖਾ ਹਟੀ ਗਈ, ਇਹ ਲੰਮਾ ਪਿਆ ਦਾ ਅੰਦਰ ਆ, ਇੰਨਾ ਸ਼ੁਕਰ ਹੋਈ ਜਿਹੜਾ ਬਾਹਰ ਨਿਕਲਿਆ ਤਾਂ ਕੋਠਾ ਡਿੱਗ ਪਿਆ।
ਅੱਛਾ।
ਹਾਂ।
ਪਰ ਸਰਕਾਰਾਂ ਜਿਹੜੀਆਂ ਉਹ ਕਹਿੰਦੀਆਂ ਪਈਆਂ ਵੀ ਆਪਾਂ ਕ- ਪੱਕੇ ਮਕਾਨ ਬਣਾ ਕੇ ਦੇ ਰਹੇ ਹਾਂ ਗਰੀਬਾਂ ਨੂੰ।
ਕੁਣਾ ਨੇ ਮਦਦ ਕੀਤੀ ਨਾ, ਕੁਣਾ ਨੇ ਬਣਾਈ ਦਿੱਤਾ। ਹੁਣ ਇਹ ਚਾਹੁੰਦੇ ਆ ਵੀ ਕੋਈ ਕੋਠਾ ਪਾਈ ਦਿਆ ਸਾਨੂੰ।
ਮਕਾਨ ਟੁੱਟਣ ਤੋਂ ਬਾਅਦ ਕੋਈ ਤੁਹਾਡੇ ਕੋਲ ਪਹੁੰਚਿਆ ਇੱਥੇ ਦੇਖੋ?
ਨਹੀਂ, ਕੋਈ ਨਹੀਂ ਆਇਆ।
ਤੁਸੀਂ ਗਏ ਕਿਸੇ ਦੇ?
ਨਹੀਂ, ਅਸੀਂ ਨਹੀਂ ਕੋਈ ਕੋਲ ਗਏ। ਇੱਥੇ ਪਾਰਟੀ ਬਾਜੀ ਬਣੀ ਦੀ, ਕੋਈ ਸੁਣਨੀ ਆ ਸਾਡੀ, ਗਰੀਬਾਂ ਦੀ ਕੋਈ ਨਹੀਂ ਸੁਣਦਾ।
ਪਰ ਸਰਪੰਚ ਪੰਚ ਵੀ ਜਿਹੜਾ ਪਾਰਟੀ ਬਾਜੀ ਖੇਡ ਰਹੇ ਨੇ।
ਹਾਂ, ਬਸ ਬਸ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਮੰਗ ਵੀ ਨਹੀਂ ਪਤਾ।
ਕੀ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਅਸੀਂ ਇਹ ਵੀ ਮਕਾਨ ਵੀ ਹੋਣਾ ਚਾਹੀਦਾ। ਹਾਂ।